ਐਡਵੋਕੇਟ ਸਾਹਿਬ, ਕੀ ਗੱਲਬਾਤ ਹੋਈ ਅੰਦਰ, ਕੀ ਅੱਜ ਪੇਸ਼ ਕੀਤਾ ਗਿਆ ਸੰਦੀਪ ਸਿੰਘ?
ਨਹੀਂ, ਅੱਜ ਸੰਦੀਪ ਸਿੰਘ ਨੂੰ ਪੇਸ਼ ਨਹੀਂ ਕੀਤਾ। ਅੱਜ ਉਹਦੀ ਪੇਸ਼ੀ ਸੀ ਕਿ ਮਾਨਯੋਗ ਅਦਾਲਤ ਛਤਿੰਗੁਲ ਜੀ ਦੀ ਕੋਰਟ 'ਚ ਤੇ ਗਵਾਹ ਸੰਮਣ ਕੀਤਾ ਸੀਗਾ, ਪਰ ਅੱਜ ਗਵਾਹ ਕੋਈ ਹਾਜ਼ਰ ਹੋਇਆ ਨਹੀਂ ਹੈ। ਇਸ ਕਰਕੇ ਜੱਜ ਸਾਹਿਬ ਨੇ ਇੱਕ ਅਗਲੀ ਤਰੀਕ ਦੇ ਦਿੱਤੀ ਹੈ ਜੀ।
ਛੋਟੇ ਬੱਚੇ ਸੀ, ਜਦੋਂ ਪਿੱਛੋਂ ਜਦੋਂ ਫੜੋ ਫੜਾਈ ਹੋਈ ਸੀ, ਸੁਧੀਰ ਸੁਰੀ ਦਾ ਕਤਲ ਹੁੰਦਾ, ਉਸ ਤੋਂ ਬਾਅਦ ਚ ਛੋਟੇ ਬੱਚਿਆਂ ਦੇ ਹਾਲਾਤ ਕਿਵੇਂ ਦੇ ਦੱਸ ਦਿਓ ਇਸ ਟਾਈਮ ਦੇ ਉੱਤੇ। ਪਰਿਵਾਰ ਤੁਸੀਂ ਪਰਵਰਿਸ਼ ਕਰ ਰਹੇ ਹੋ, ਸਾਂਭ ਸੰਭਾਲ ਕਰ ਰਹੇ ਹੋ, ਵੈਸੇ ਕਿਵੇਂ ਹਾਲਾਤ?
ਠੀਕ ਹੈ, ਚੜ੍ਹਦੀ ਕਲਾ 'ਚ ਨੇ ਪਰਿਵਾਰ ਸਾਰਾ। ਮੇਰੇ ਆ ਗੁਰੂ ਸਾਹਿਬ ਦੀ ਕਿਰਪਾ, ਗੁਰੂ ਸਾਹਿਬ ਦੀ ਚੜ੍ਹਦੀ ਕਲਾ 'ਚ ਕਿਰਪਾ ਮਹਾਰਾਜ ਦੀ, ਕੋਈ ਇੱਦਾਂ ਦੀ ਗੱਲਬਾਤ ਨਹੀਂ, ਸਾਰਾ ਪਰਿਵਾਰ ਚੜ੍ਹਦੀ ਕਲਾ 'ਚ ਹੈ।
ਸਾਡੀ ਦੇਖੋ ਇਹ ਕੋਸ਼ਿਸ਼ ਹੈ ਨਾ ਜੀ, ਕਿਉਂਕਿ ਕੌਮੀ ਯੋਧਾ ਵਾ, ਸਤਿਕਾਰ ਤੇ ਆ, ਤੇ ਉਹ ਹਰ ਕੋਈ ਚਾਹੁੰਦਾ ਵੀ ਉਹਨੂੰ ਮਿਲੀਏ, ਉਹਨਾਂ ਦਰਸ਼ਨ ਕਰੀਏ ਉਹਦੇ, ਉਹਨੂੰ ਵੀ ਹੌਸਲਾ ਹੋਵੇ ਕਿ ਯਾਰ ਮੇਰੇ ਭਰਾ ਮੇਰੇ ਨਾਲ ਖੜੀ ਹੈ, ਨਾਲ ਪੰਥ ਖੜਾ ਨਾਲ। ਵੈਸੇ ਚਲੋ ਪਰਿਵਾਰ ਦੱਸਦਾ ਹੀ ਹੈ ਸਾਰੀ ਗੱਲਬਾਤ, ਪਰ ਲਾਈਵ ਇੱਕ ਦੇਖ ਲੈਣਾ ਆਪਣਾ ਅੱਖਾਂ ਦੇ ਨਾਲ ਬੰਦੇ ਨੂੰ ਹੋਰ ਥੋੜ੍ਹਾ ਜਿਹਾ। ਵੈਸੇ ਚੜ੍ਹਦੀ ਕਲਾ 'ਚ ਸਿੰਘ, ਮਹਾਰਾਜ ਦੀ ਕਿਰਪਾ ਵਾ, ਕੋਈ ਡੋਲਿਆ ਨਹੀਂ ਅਜੇ ਤੱਕ, ਨਾ ਡੋਲੂਗਾ ਹੀ ਉਹ।
ਇੱਕ ਨੌਜਵਾਨ ਨੂੰ ਦੁਬਾਰਾ ਚੁੱਕਿਆ ਜਾਂਦਾ, ਪੁਲਿਸ ਰਿਮਾਂਡ ਮੰਗਦੀ ਆ, ਤੁਸੀਂ ਉੱਥੇ ਪੇਸ਼ ਹੁੰਦੇ ਹੋ, ਨੌਜਵਾਨ ਦਾ ਰਿਮਾਂਡ ਨਹੀਂ ਮਿਲਦਾ, ਕਿਸੇ ਕਤਲ ਕੇਸ ਦੇ ਵਿੱਚ ਚੱਲਣ ਦੀ ਗੱਲ ਹੋ ਰਹੀ।
ਕੋਈ ਵੀ ਬੰਦਾ ਅਰੈਸਟ ਹੁੰਦਾ, ਚਾਹੇ ਝੂਠਾ ਹੁੰਦਾ, ਉਹਦੇ ਨਾਲ ਚਾਰ ਪੰਜ ਜੀ ਮਾਨਸਿਕ ਤੌਰ ਤੇ ਹੀ ਪਰੇਸ਼ਾਨ ਹੋ ਜਾਂਦੇ ਆ, ਠੀਕ ਹੈ ਨਾ। ਅਗਰ ਉਹਨੂੰ ਕੁਝ ਹੋ ਗਿਆ, ਮੰਨ ਲਓ ਇੱਕ ਜ਼ਿੰਦਗੀ ਚਲੇ ਗਈ ਹੈ, ਉਹਦੇ ਨਾਲ ਇੱਕ ਜ਼ਿੰਦਗੀ ਨਹੀਂ ਗਈ, ਉਹਨਾਂ ਸੱਤ ਅੱਠ ਜ਼ਿੰਦਗੀਆਂ ਚਲੇ ਜਾਂਦੀਆਂ, ਸਾਰਾ ਕੁਝ ਉੱਤੇ ਡਿਪੈਂਡ ਹੁੰਦਾ। ਇਹ ਤੇ ਕਿ ਆਪਾਂ ਕਹਿੰਦੇ ਕਿ ਫੇਅਰ ਐਂਡ ਫੇਅਰ ਟਰਾਇਲ ਹੋਣੀ ਚਾਹੀਦੀ ਹੈ, ਫੇਅਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਇਹਦੇ ਉੱਪਰ ਪ੍ਰੋਪਰ ਨਿਗਰਾਨੀ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਇਹ ਮਾਰਿਆ ਗਿਆ, ਇਹ ਤੇ ਬਹੁਤ ਗਲਤ ਹੈ, ਇਨਸਾਨੀਅਤ ਦਾ ਘਾਣ ਹੈ ਜੀ। ਫਿਰ ਦੁਬਾਰਾ ਚੁਰਾਸੀ ਵਾਲਾ ਮਾਹੌਲ ਬਣਾ ਰਹੇ ਨੇ ਇਹ ਤੇ।
ਸੁਧੀਰ ਸੂਰੀ ਦੇ ਕਤਲ ਮਸਲੇ ਦੇ ਵਿੱਚ ਅੱਜ ਸੰਦੀਪ ਸਿੰਘ ਸੰਨੀ ਨੂੰ ਪੇਸ਼ ਕਰਨਾ ਸੀ ਅਦਾਲਤ ਦੇ ਵਿੱਚ, ਤੇ ਤਕਰੀਬਨ ਜੇ ਆਪਾਂ ਗੱਲ ਕਰੀਏ ਸਿੱਖ ਜਥੇਬੰਦੀਆਂ ਇੱਥੇ ਪਹੁੰਚੀਆਂ ਸੀ, ਐਡਵੋਕੇਟ ਸਾਹਿਬਾਨ ਪਹੁੰਚੇ ਸੀ, ਤੇ ਕੀ ਅਗਲੀ ਤਰੀਕ ਪਈ ਆ, ਕੀ ਗੱਲਬਾਤ ਹੋਈ ਆ ਜੱਜ ਸਾਹਿਬਾਨ ਦੇ ਨਾਲ, ਆਪਾਂ ਗੱਲਬਾਤ ਕਰਦੇ ਹਾਂ। ਤੁਹਾਡੇ ਨਾਲ ਪਹਿਲਾਂ ਐਡਵੋਕੇਟ ਸਾਹਿਬ ਆ। ਐਡਵੋਕੇਟ ਸਾਹਿਬ, ਕੀ ਗੱਲਬਾਤ ਹੋਈ ਅੰਦਰ, ਕੀ ਅੱਜ ਪੇਸ਼ ਕੀਤਾ ਗਿਆ ਸੰਦੀਪ ਸਿੰਘ?
ਨਹੀਂ, ਅੱਜ ਸੰਦੀਪ ਸਿੰਘ ਨੂੰ ਪੇਸ਼ ਨਹੀਂ ਕੀਤਾ। ਅੱਜ ਉਹਦੀ ਪੇਸ਼ੀ ਸੀ ਕਿ ਮਾਨਯੋਗ ਅਦਾਲਤ ਛਤਿੰਗੁਲ ਜੀ ਦੀ ਕੋਰਟ 'ਚ ਤੇ ਗਵਾਹ ਸੰਮਣ ਕੀਤਾ ਸੀਗਾ, ਪਰ ਅੱਜ ਗਵਾਹ ਕੋਈ ਹਾਜ਼ਰ ਹੋਇਆ ਨਹੀਂ ਹੈ। ਇਸ ਕਰਕੇ ਜੱਜ ਸਾਹਿਬ ਨੇ ਇੱਕ ਅਗਲੀ ਤਰੀਕ ਦੇ ਦਿੱਤੀ ਹੈ ਜੀ।
ਹੁਣ ਕਦੋਂ ਦੀ ਤਰੀਕ ਪਈ ਆ ਵੈਸੇ?
ਹੁਣ ਚਾਰ ਅੱਠ ਤਰੀਕ ਪਈ ਹੈ ਜੀ।
ਅੱਜ ਪੇਸ਼ ਕੀਤਾ ਗਿਆ ਉਹਨਾਂ ਸੰਦੀਪ ਸਿੰਘ ਸੰਨੀ ਨੂੰ, ਅੰਦਰ ਲਿਆਂਦਾ ਗਿਆ ਸੀ ਇੱਥੇ ਕਿ ਨਹੀਂ?
ਨਹੀਂ, ਇਹ ਥਰੂ ਵੀਸੀ ਪੇਸ਼ ਹੋਣਗੇ ਜੀ।
ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ ਹੋਣਗੇ ਜਿਹੜੀ ਅਗਲੀ ਤਰੀਕ ਪਈ ਹੈ, ਕਦੋਂ ਤਰੀਕ ਪਈ?
ਜੀ। ਇਹ ਚਾਰ ਅੱਠ ਤਰੀਕ ਪਈ ਹੈ ਜੀ, ਤੇ ਅਰੈਸਟ ਆਫ ਵਿਟਨੈਸ ਵਾਸਤੇ ਕੀ ਗਵਾਹ ਸਮਨ ਕੀਤੇ ਗਏ ਜੀ।
ਤੇ ਉਦੋਂ ਵੀ ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ ਹੋਣਗੇ ਜਾਂ ਇੱਥੇ ਲਿਆਂਦਾ ਜਾਏਗਾ ਫਿਜ਼ੀਕਲ ਤੌਰ ਤੇ?
ਦੇਖੋ, ਮੋਸਟਲੀ ਤੇ ਵੀਸੀ ਦੇ ਉੱਪਰ ਹੀ ਪੇਸ਼ ਕਰ ਰਹੇ ਨੇ, ਲਿਆ ਨਹੀਂ ਰਹੇ ਜੀ। ਜੀ।
ਤੇ ਸਾਡੇ ਨਾਲ ਪਰਮਜੀਤ ਸਿੰਘ ਅਕਾਲੀ ਜੀ ਵੀ ਆ, ਪਹਿਲੋਂ ਸੰਦੀਪ ਸਿੰਘ ਦੇ ਭਰਾਤਾ ਵਾ, ਸਾਡੇ ਨਾਲ ਗੁਰਫਤਿਹ ਸਾਂਝ ਕਰਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਲੇ ਹੋ ਤੁਸੀਂ ਕੁਝ ਦਿਨਾਂ ਦੇ ਵਿੱਚ ਵਿੱਚ ਸੰਦੀਪ ਸਿੰਘ ਸੰਨੀ?
ਹਾਂਜੀ, ਅਜੇ ਹਫ਼ਤਾ ਪਹਿਲਾਂ ਹੀ ਮੁਲਾਕਾਤ ਪਾ ਕੇ ਆਏ ਹਾਂ ਪਟਿਆਲੇ ਜੇਲ੍ਹ 'ਚ ਵਿੱਚ।
ਪਟਿਆਲੇ ਜੇਲ੍ਹ 'ਚ ਇਸ ਟਾਈਮ ਤੇ?
ਹਾਂਜੀ, ਪਟਿਆਲੇ ਜੇਲ੍ਹ ਦੇ ਵਿੱਚ ਨੇ, ਕਾਫੀ ਸਮਾਂ ਹੋ ਗਿਆ ਪਟਿਆਲੇ ਜੇਲ੍ਹ ਦੇ ਵਿੱਚ ਨੇ।
ਕਿਵੇਂ ਦੇ ਸਿਹਤਾਂ ਕਿਵੇਂ, ਉਹਨਾਂ ਦੇ ਹਾਲਾਤ ਕਿਵੇਂ?
ਕਿਰਪਾ ਗੁਰੂ ਸਾਹਿਬ ਦੀ ਮਿਹਰ ਹੈ, ਤਾਂ ਚੜ੍ਹਦੀ ਕਲਾ 'ਚ ਨੇ, ਕਿਰਪਾ ਮਹਾਰਾਜ, ਚੜ੍ਹਦੀ ਕਲਾ 'ਚ ਕਿਰਪਾ ਮਹਾਰਾਜ ਦੀ।
ਛੋਟੇ ਬੱਚੇ ਸੀ, ਜਦੋਂ ਪਿੱਛੋਂ ਜਦੋਂ ਫੜੋ ਫੜਾਈ ਹੋਈ ਸੀ, ਸੁਧੀਰ ਸੁਰੀ ਦਾ ਕਤਲ ਹੁੰਦਾ, ਉਸ ਤੋਂ ਬਾਅਦ 'ਚ ਛੋਟੇ ਬੱਚਿਆਂ ਦੇ ਹਾਲਾਤ ਕਿਵੇਂ ਦੇ ਦੱਸ ਦਿਓ ਇਸ ਟਾਈਮ ਦੇ ਉੱਤੇ। ਪਰਿਵਾਰ ਤੁਸੀਂ ਪਰਵਰਿਸ਼ ਕਰ ਰਹੇ ਹੋ, ਸਾਂਭ ਸੰਭਾਲ ਕਰ ਰਹੇ ਹੋ, ਵੈਸੇ ਕਿਵੇਂ ਹਾਲਾਤ ਆ?
ਠੀਕ ਹੈ, ਚੜ੍ਹਦੀ ਕਲਾ 'ਚ ਨੇ ਪਰਿਵਾਰ ਸਾਰਾ। ਮੇਰੇ ਆ ਗੁਰੂ ਸਾਹਿਬ ਦੀ ਕਿਰਪਾ, ਗੁਰੂ ਸਾਹਿਬ ਦੀ ਚੜ੍ਹਦੀ ਕਲਾ 'ਚ, ਕਿਰਪਾ ਮਹਾਰਾਜ ਦੀ। ਕੋਈ ਇੱਦਾਂ ਦੀ ਗੱਲਬਾਤ ਨਹੀਂ, ਸਾਰਾ ਪਰਿਵਾਰ ਚੜ੍ਹਦੀ ਕਲਾ 'ਚ, ਚੜ੍ਹਦੀ ਕਲਾ 'ਚ।
ਪਰਮਜੀਤ ਸਿੰਘ ਅਕਾਲੀ ਸਾਡੇ ਨਾਲ ਆ। ਅਕਾਲੀ ਸਾਹਿਬ, ਸਵੇਰ ਦੀਆਂ ਪੋਸਟਾਂ ਸੀ, ਕਿਉਂਕਿ ਅੱਜ ਬਹੁਤਾਤ ਪੋਸਟਾਂ ਪਈਆਂ, ਪਰ ਜਿਸ ਹਿਸਾਬ ਨਾਲ ਪੋਸਟਾਂ ਪਈਆਂ ਸੀ ਲੱਗਦਾ ਕਿ ਉਸ ਹਿਸਾਬ ਨਾਲ ਇਕੱਠ ਨਹੀਂ ਹੈਗਾ ਵੈਸੇ, ਹੈ ਨਾ? ਪੋਸਟਾਂ ਮੈਂ ਬਾਰ-ਬਾਰ ਵੇਖ ਰਿਹਾ ਸੀ, ਕਈ ਦਿਨ ਤੋਂ ਪੋਸਟਾਂ ਪੈ ਰਹੀਆਂ ਸੀ, ਸੰਦੀਪ ਸਿੰਘ ਸੰਨੀ ਪਹੁੰਚ ਰਹੇ ਉੱਥੇ, ਉੱਥੇ ਸਮੂਹਕ ਤੌਰ ਤੇ ਇਕੱਠ ਕਰੋ, ਵੱਡਾ ਇਕੱਠ ਹੋਵੇ, ਲੋਕ ਉੱਥੇ ਪਹੁੰਚਣ। ਤੁਸੀਂ ਪਹੁੰਚੇ ਹੋ, ਜਥੇਬੰਦੀਆਂ ਦੇ ਕੋਈ ਵੀਰ ਪਹੁੰਚੇ?
ਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਵੇਖੋ, ਜਿਹੜੀ ਤੇ ਭਾਈ ਸੰਦੀਪ ਸਿੰਘ ਦੇ ਨਾਲ ਖੜਨ ਦੀ ਗੱਲ ਆ, ਸਾਰਾ ਪੰਥ ਨਾਲ ਖੜਿਆ। ਹੁਣ ਕਚਹਿਰੀ 'ਚ ਇਕੱਠ ਕਰਨ ਦੀ ਜਿਹੜੀ ਗੱਲ ਆ, ਉਹਦੇ ਪਿੱਛੇ ਪ੍ਰਸ਼ਾਸਨ ਕੰਨੀਓ ਵੀ ਸਾਨੂੰ ਇਹ ਗੱਲ ਨਾ ਕਹੀ ਜਾਂਦੀ ਆ ਵੀ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਜ਼ਰੂਰੀ ਆ। ਸੋ ਜੇ ਜ਼ਿਆਦਾ ਇਕੱਠ ਹੋ ਜਾਊਗਾ ਕੋਈ ਹਨਾ ਇਦਾਂ ਦਾ ਕੋਈ ਪਹਿਰਾ, ਅਸੀਂ ਵੀ ਨਹੀਂ ਚਾਹੁੰਦੇ। ਅਸੀਂ ਸਾਡੇ ਵੱਲੋਂ ਤਾਂ ਹਮੇਸ਼ਾ ਕਦੇ ਵੀ ਪਹਿਲ ਨਹੀਂ ਹੁੰਦੀ। ਆਉਣਾ ਜਿਹੜਾ ਸਾਡਾ ਜਥੇਬੰਦੀਆਂ ਦਾ ਮਕਸਦ ਆ, ਉਹ ਐਜ਼ ਏ ਪਰਿਵਾਰਕ ਤੌਰ ਦੇ ਉੱਤੇ ਫਰਜ਼ ਬਣਦਾ, ਕਿਉਂਕਿ ਉਹਨਾਂ ਦੇ ਵੱਲੋਂ ਜੋ ਕਾਰਜ ਕੀਤਾ ਗਿਆ ਵਾ, ਜੋ ਪ੍ਰੋਸੈਸ ਚੱਲ ਰਿਹਾ ਕੋਰਟ ਦੇ ਵਿੱਚ, ਉਹ ਤਾਂ ਕਾਗਜ਼ ਕੋਰਟ ਨੇ ਤਾਂ ਕਾਗਜ਼ ਵੇਖਣੇ ਆ, ਸਬੂਤ ਦੇਖਣੇ ਨੇ, ਉਹਦੇ ਬਿਹਾਫ ਤੇ ਜੋ ਹੋਊਗਾ ਉਹ ਤਾਂ ਅਗਲਾ ਪਹਿਰਾ ਅੱਗੇ ਜਾ ਕੇ। ਹੁਣ ਨਾਲ ਖੜਨ ਦੀ ਗੱਲ ਆ, ਜਿੰਨੇ ਵੀ ਸਾਰੇ ਜਥੇਬੰਦੀਆਂ ਦੇ ਭੈਣ ਭਰਾ ਜਾਂ ਆਮ ਤੌਰ ਤੇ ਨੌਜਵਾਨ ਖੜੇ ਨੇ, ਉਹ ਉਹਨੂੰ ਸਤਿਕਾਰ ਦਿੰਦੇ ਨੇ, ਸੰਦੀਪ ਸਿੰਘ ਨੂੰ ਸਤਿਕਾਰ ਕਰਕੇ ਖੜੇ ਨੇ। ਜਦੋਂ ਵੀ ਕਦੇ ਪਰਿਵਾਰ ਹੁਣ ਵੀ ਆਵਾਜ਼ ਮਾਰਦਾ ਵਾ, ਗਾਂਹ ਵੀ ਮਾਰੂਗਾ, ਸਾਰਾ ਪੰਥ ਨਾਲ ਖੜਾ ਤੇ ਫਰਜ਼ ਬਣਦਾ ਖੜਨ ਦਾ।
ਇਹਨਾਂ ਦਿਨਾਂ ਦੇ ਵਿੱਚ ਤੁਸੀਂ ਮਿਲੇ ਹੋ ਆਪ ਸੰਦੀਪ ਸਿੰਘ ਸੰਨੀ ਨੂੰ?
ਨਹੀਂ, ਸਾਡੀ ਨਹੀਂ ਮੁਲਾਕਾਤ ਹੁੰਦੀ, ਕਿਉਂਕਿ ਪਰਿਵਾਰ ਹੀ ਮੁਲਾਕਾਤ ਕਰ ਸਕਦਾ ਤੇ ਦੂਸਰਾ ਇੱਥੇ ਪੇਸ਼ ਵੀ ਨਹੀਂ ਕਰਦੇ, ਤੁਹਾਨੂੰ ਵੀਸੀ ਨਹੀਂ ਪੇਸ਼ ਕਰਦੇ ਲਗਭਗ। ਤੇ ਹੁਣ ਉਹਨਾਂ ਨੂੰ ਭੇਜ ਵੀ ਪਟਿਆਲਾ ਜੇਲ੍ਹ ਦਿੱਤਾ। ਵੈਸੇ ਅਸੀਂ ਤਾਂ ਇਹ ਚਾਹੁੰਦੇ ਸੀ ਵੀ ਅੰਮ੍ਰਿਤਸਰ ਜੇਲ੍ਹ ਹੋਵੇ ਤਾਂ ਜ਼ਿਆਦਾ ਬੈਟਰ ਆ, ਇੱਕ ਤਾਂ ਪਰਿਵਾਰ ਨੂੰ ਲਾਗੇ ਹੋਵੇ।
ਅੱਜ ਲੱਗਦੇ ਸੀ ਚਾਂਸ ਕਿ ਸ਼ਾਇਦ ਲੈ ਕੇ ਆਉਣਗੇ, ਇਹੋ ਜਿਹੀਆਂ ਵੀ ਅਫਵਾਹਾਂ ਸੀ ਨਾ ਪਹਿਲਾਂ, ਇਹ ਸੁਣਨ ਦੇ ਵਿੱਚ ਆਇਆ ਸੀ ਕਿ ਲੈ ਕੇ ਆਉਣਾ। ਮਿਲਣ ਵਾਸਤੇ ਪਹੁੰਚੇ ਸੀ ਕਿ ਤੁਸੀਂ ਕਿ ਮਿਲ ਲਈਏ ਅਸੀਂ ਉਹਨਾਂ ਨੂੰ?
ਇਹ ਸਾਡੀ ਦੇਖੋ ਇਹੀ ਕੋਸ਼ਿਸ਼ ਹੈ ਨਾ ਜੀ, ਕਿਉਂਕਿ ਕੌਮੀ ਯੋਧਾ ਵਾ, ਸਤਿਕਾਰ ਤੇ ਆ, ਤੇ ਉਹ ਹਰ ਕੋਈ ਚਾਹੁੰਦਾ ਵੀ ਉਹਨੂੰ ਮਿਲੀਏ, ਉਹਨਾਂ ਦਰਸ਼ਨ ਕਰੀਏ ਉਹਦੇ, ਉਹਨੂੰ ਵੀ ਹੌਸਲਾ ਹੋਵੇ ਕਿ ਯਾਰ ਮੇਰੇ ਭਰਾ ਮੇਰੇ ਨਾਲ ਖੜੀ ਆ, ਨਾਲ ਪੰਥ ਖੜਾ ਨਾਲ। ਵੈਸੇ ਚਲੋ ਪਰਿਵਾਰ ਦੱਸਦਾ ਹੀ ਹੈ ਸਾਰੀ ਗੱਲਬਾਤ, ਪਰ ਲਾਈਵ ਇੱਕ ਦੇਖ ਲੈਣਾ ਆਪਣਾ ਅੱਖਾਂ ਦੇ ਨਾਲ ਬੰਦੇ ਨੂੰ ਹੋਰ ਥੋੜ੍ਹਾ ਜਿਹਾ। ਵੈਸੇ ਚੜ੍ਹਦੀ ਕਲਾ 'ਚ ਸਿੰਘ, ਮਹਾਰਾਜ ਦੀ ਕਿਰਪਾ ਵਾ, ਕੋਈ ਡੋਲਿਆ ਨਹੀਂ ਅਜੇ ਤੱਕ, ਨਾ ਡੋਲੂਗਾ ਹੀ ਉਹ।
ਪਰਿਵਾਰ ਨੂੰ ਮਿਲਦੇ ਰਹਿੰਦੇ ਹੋ ਤੁਸੀਂ, ਬੱਚਿਆਂ ਨੂੰ, ਉਹਨਾਂ ਦੀ ਧਰਮ ਪਤਨੀ ਜਾਂ ਵੀਰਾਂ ਨੂੰ?
ਜੀ ਜੀ ਬਿਲਕੁਲ, ਪਰਿਵਾਰ ਦੇ ਨਾਲ ਰਾਬਤਾ ਹਮੇਸ਼ਾ ਰਹਿੰਦਾ, ਜਦੋਂ ਵੀ ਵੀਰ ਆਵਾਜ਼ ਮਾਰਦੇ ਆ, ਜਿੰਨੇ ਜੋਗੀਆਂ ਖੜੇ ਨਾਲ। ਸੋ ਬਿਲਕੁਲ ਚੜ੍ਹਦੀ ਕਲਾ 'ਚ ਪਰਿਵਾਰ ਹੋ, ਯੋਧਿਆਂ ਦੇ ਪਰਿਵਾਰ ਨੇ ਜੀ। ਇਹ ਕੋਈ ਇਤਿਹਾਸ ਆਪਣਾ ਬਹੁਤ ਵੱਡਾ ਲੰਬੇਰਾ ਵਾ, ਆਪਾਂ ਜਾਣਦੇ ਹੀ ਹਾਂ ਚੰਗੀ ਤਰ੍ਹਾਂ ਵੀ ਯੋਧਿਆਂ ਦੇ ਪਰਿਵਾਰ ਨੇ, ਜਿੱਥੇ ਯੋਧਿਆਂ ਨੇ ਕੁਰਬਾਨੀਆਂ ਕੀਤੀਆਂ ਨੇ, ਪਰਿਵਾਰਾਂ ਨੇ ਭਾਵੇਂ ਤਸ਼ੱਦਦ ਵੀ ਸਹਿਆ ਹੋਵੇ ਬਹੁਤ ਜ਼ਿਆਦਾ, ਪਰ ਉਹ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹੇ ਨੇ।
ਧੰਨਵਾਦ ਜੀ। ਹੋਰ ਵੀ ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਜਿੰਦਰ ਸਿੰਘ ਜੀ ਖਾਪੜਖੇੜੀ।
ਗੁਰਜਿੰਦਰ ਸਿੰਘ ਜੀ, ਤੁਸੀਂ ਵੀ ਮਿਲਣ ਵਾਸਤੇ ਆਏ ਸੀ ਅੱਜ ਇੱਥੇ?
ਹਾਂਜੀ, ਮਿਲਣ ਵਾਸਤੇ ਆਏ ਹਾਂ, ਪਰ ਨਹੀਂ ਲੈ ਕੇ ਨਹੀਂ ਆਏ ਉਹਨਾਂ ਨੂੰ।
ਹਾਂਜੀ, ਤਰੀਕ ਪੈ ਗਈ ਅਗਲੀ। ਹਾਂਜੀ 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 ਹਾਂਜੀ।
ਕਦੀ ਮਿਲੇ ਹੋ ਤੁਸੀਂ ਸੰਦੀਪ ਸਿੰਘ ਸੰਨੀ ਨੂੰ ਵੈਸੇ?
ਨਹੀਂ ਜੀ ਮਿਲਿਆ ਉਹਨਾਂ ਨੂੰ। ਮੈਂ ਅੱਗੇ ਵੀ ਤਰੀਕ ਤੇ ਆਇਆ ਇੱਕ ਅੱਧੀ ਵਾਰ, ਉੱਦਾਂ ਮਤਲਬ ਵੇਖਿਆ ਮੈਂ, ਮੇਲ ਨਹੀਂ ਹੋ ਸਕਿਆ। ਚਲੋ ਮਹਾਰਾਜ ਚਾਹੂਗਾ ਅੱਗੇ ਹੋ ਜਾਊਗਾ ਮੇਲ। ਹਾਂਜੀ ਹਾਂਜੀ।
ਧੰਨਵਾਦ ਜੀ। ਇੱਧਰ ਅਕਾਲੀ ਦਲ ਅੰਮ੍ਰਿਤਸਰ ਤੋਂ ਵੀਰ ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤਰਲੋਕ ਸਿੰਘ ਬੇਟਾ, ਪ੍ਰਧਾਨ ਜੰਡਿਆਲਾ ਗੁਰੂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਤਰਲੋਕ ਸਿੰਘ ਜੀ, ਸੰਦੀਪ ਸਿੰਘ ਸੰਨੀ ਦੀ ਤਰੀਕ ਪੈ ਚੁੱਕੀ ਹੈ, ਐਡਵੋਕੇਟ ਸਾਹਿਬ ਦੱਸ ਚੁੱਕੇ ਆ ਰਿਤੂ ਜੀ ਕਿ ਉਹਨਾਂ ਦੀ ਤਰੀਕ ਪੈ ਚੁੱਕੀ ਹੈ। ਤੁਸੀਂ ਮਿਲਣ ਵਾਸਤੇ ਆਏ ਸੀ?
ਹਾਂਜੀ, ਸੰਨੀ ਦੀ ਸਪੋਰਟ ਤੇ ਸਾਡਾ ਸਾਰਾ ਸ਼- ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਅਸੀਂ ਪਹਿਲਾਂ ਗਰੁੱਪ ਵਿੱਚ ਪਾ ਦਿੰਦੇ ਆ ਵੀ ਆਪਣੇ ਜਿੰਨੇ ਵੀ ਜਥੇਬੰਦੀ ਆ, ਇਹਦੇ ਵਿੱਚੋਂ ਵੱਧ ਤੋਂ ਵੱਧ ਆਪਣੇ ਸਿੰਘ ਜਿਹੜੇ ਪਹੁੰਚ ਸਕਦੇ ਆ ਉਹ ਤਰੀਕ ਤੇ ਪਹੁੰਚਣ, ਹਾਜ਼ਰ ਹੋਣ, ਕਿਉਂਕਿ ਉੱਥੇ ਆਪਣਾ ਇਕੱਠ ਬਹੁਤ ਜ਼ਰੂਰੀ ਹੁੰਦਾ ਵਾ, ਕਿਉਂਕਿ ਇਹ ਆਪਣਾ ਕੌਮੀ ਯੋਧਾ ਵਾ, ਇਹ ਕੋਈ ਉਹਦਾ ਪਰਸਨਲ ਤੇ ਕੋਈ ਕੰਮ ਨਾ ਹੈ ਨਹੀਂ ਸੀ। ਇਸ ਵਾਸਤੇ ਸਾਡੇ ਗਰੁੱਪ ਦੇ ਵਿੱਚ ਪ੍ਰਧਾਨ ਜੀ ਵੱਲੋਂ ਪਹਿਲਾਂ ਹੀ ਹਦਾਇਤ ਆ ਵੀ ਅ, ਸਾਰੇ ਸਿੰਘਾਂ ਨੂੰ ਪਹਿਲਾਂ ਹੀ ਤਿਆਰ ਬਰ ਤਿਆਰ ਦੱਸ ਦਿੰਦੇ ਦੋ ਦਿਨ ਪਹਿਲਾਂ ਵੀ ਤਰੀਕ ਪੈਣੀ ਆ ਤੇ ਤੁਸੀਂ ਸਾਰਿਆਂ ਨੇ ਉੱਥੇ ਪਹੁੰਚਣਾ ਵਾ। ਹਾਂਜੀ,
ਅੱਜ ਲੈ ਕੇ ਨਹੀਂ ਆਏ ਤੇ ਹੁਣ ਐਡਵੋਕੇਟ ਸਾਹਿਬ ਦੱਸ ਰਿਹਾ ਕਿ ਸ਼ਾਇਦ ਵੀਡੀਓ ਕਾਨਫਰੰਸ ਨਹੀਂ, ਅਗਲੀ ਤਰੀਕ ਵੀ ਸ਼ਾਇਦ ਵੀਡੀਓ ਕਾਨਫਰੰਸਿੰਗ ਨਹੀਂ ਹੋਵੇਗੀ।
ਹੋ ਸਕਦਾ ਜੀ ਇਸ ਤਰ੍ਹਾਂ ਹੀ ਹੋਵੇ, ਕਿਉਂਕਿ ਆਪ- ਆਪਾਂ ਹੁਣ ਅੰਦਾਜ਼ਨ ਕੋਈ ਨੌ ਵਜੇ ਦੇ ਇੱਥੇ ਪੂਰੇ ਪਹੁੰਚ ਗਏ ਸਾਂ ਟਾਈਮ ਦੇ ਮੁਤਾਬਕ, ਤੇ ਹੁਣ ਤੁਸੀਂ ਵੇਖ ਲਓ ਵੀ ਸਾਢੇ ਗਿਆਰਾਂ ਹੋ ਗਏ ਆ ਤੇ ਅਜੇ ਤੱਕ ਵੀ ਆਪਣੇ ਹੱਥ ਕੁਛ ਨਹੀਂ ਲੱਗਾ, ਨਾ ਦਰਸ਼ਨ ਪਰਸ਼ਨ ਨਾ ਕੋਈ, ਹੁਣ ਬਸ ਤਰੀਕ ਪੈ ਗਈ, ਗੱਲ ਖਤਮ। ਇਹ ਇਹ ਸਰਕਾਰ ਦੇ ਕੰਮ ਆ, ਕੀ ਪਤਾ ਅੱਗੇ ਕਿਸ ਤਰ੍ਹਾਂ ਚੱਲਦਾ ਵਾ, ਕਿਉਂਕਿ ਇਹ ਸਿਸਟਮ ਜਿਸ ਤਰ੍ਹਾਂ ਵੀ ਆ, ਸਿਸਟਮ ਆਪਣੇ ਹਿਸਾਬ ਨਾਲ ਹੀ ਕੰਮ ਕਰੂ, ਉਹਨੇ ਸਾਡੀ ਭੀੜ ਨਹੀਂ ਵੇਖਣੀ, ਸਿਸਟਮ ਨੇ ਆਪਣੇ ਹਿਸਾਬ ਨਾਲ ਹੀ ਚੱਲਣਾ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸ਼ਹਿਰੀ ਪ੍ਰਧਾਨ। ਅੱਜ ਵੀਰ ਸੰਨੀ ਦੀ ਤਰੀਕ ਤੇ ਅਸੀਂ ਪੇਸ਼ੀ ਤੇ ਪਹੁੰਚੇ ਸੀ। ਇਸ ਵੀਰ ਨੇ, ਸੰਨੀ ਨੇ ਬਹੁਤ ਵੱਡਾ ਕਾਰਜ ਕੀਤਾ ਜੋ ਸਿੱਖ ਕੌਮ ਲਈ ਮਤਲਬ ਬਹੁਤ ਅਹਿਮ ਆ, ਜੋ ਕਿ ਕਿਸੇ ਨਹੀਂ ਕਰ ਸਕਿਆ, ਪਰ ਉਸ ਵੀਰ ਨੇ ਕਰ ਦਿੱਤਾ। ਤੇ ਸਾਡਾ ਫਰਜ਼ ਆ, ਸਾਡਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਿੱਖ ਜਥੇਬੰਦੀਆਂ ਅੰਮ੍ਰਿਤਸਰ ਦੀਆਂ ਸਮੂਹ ਜਥੇਬੰਦੀਆਂ ਸਾਰੀਆਂ ਇਹਨਾਂ ਨਾਲ ਖਲੋਤੀਆਂ, ਪਰਿਵਾਰ ਦੇ ਨਾਲ ਖਲੋਤੀਆਂ ਔਰ ਹਰ ਦਮ ਅਸੀਂ ਖਲੋਤੇ ਰਵਾਂਗੇ। ਪਹਿਲਾਂ ਵੀ ਅਸੀਂ ਹਰ ਤਰੀਕ ਤੇ ਆਉਂਦੇ ਰਹੇ ਤੇ ਅੱਜ ਵੀ ਅਸੀਂ ਮਤਲਬ ਇਸ ਤਰੀਕ ਤੇ ਮਤਲਬ ਸ਼ਾਮਲ ਹੋਏ ਹਾਂ ਔਰ ਪਰਿਵਾਰ ਨੂੰ ਵੇਲੇ ਵੇਲੇ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਹੋਵੇ ਅਸੀਂ ਨਾਲ ਖੜ੍ਹੇ ਹਾਂ। ਅਸੀਂ ਹੋਰ ਵੀ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਵੀ ਕਿਸੇ ਕਿਸਮ ਦਾ ਕੋਈ ਕੌਮੀ ਯੋਧਾ ਕੋਈ ਕਾਰਜ ਕਰਦਾ, ਉਹਦੇ ਨਾਲ ਖੜ੍ਹਨਾ ਚਾਹੀਦਾ।
ਐਡਵੋਕੇਟ ਸਾਹਿਬ, ਚਾਰ ਤਰੀਕ ਹੁਣ ਪੈ ਗਈ ਹੈ, ਚਾਰ ਅਗਸਤ ਪਈ ਹੈ ਜੀ,
ਚਾਰ ਅਗਸਤ ਪਈ ਹੈ ਜੀ।
ਤੇ ਉਦੋਂ ਵੀ ਚਾਂਸ ਇਹ ਹੋਇਆ ਕਿ ਵੀਡੀਓ ਕਾਨਫਰੰਸਿੰਗ ਨਹੀਂ।
ਦੇਖੋ, ਵਿਟਨੈਸ ਦੇ ਹਿਸਾਬ ਨਾਲ ਅਗਰ ਤੇ ਵਿਟਨੈਸ ਪੇਸ਼ ਹੋ ਜਾਂਦੇ ਆ, ਦੋ ਤਿੰਨ ਆ ਜਾਂਦੇ ਆ, ਤੇ ਫਿਰ ਤੇ ਹੋ ਸਕਦਾ ਕਿ ਪੇਸ਼ ਕਰ ਹੀ ਦੇਣ ਜੀ,
ਅੱਛਾ, ਜੇ ਵਿਟਨੈਸ ਆਉਣਗੇ ਤੇ ਫਿਰ ਪੇਸ਼ ਹੋ ਸਕਦੇ ਆ, ਜੇ ਵਿਟਨੈਸ ਨਹੀਂ ਆਉਂਦੇ ਤੇ ਫਿਰ?
ਪੇਸ਼ ਹੋ ਸਕਦੇ ਆ, ਤੇ ਫਿਰ ਤੇ ਵੀਡੀਓ ਕਾਨਫਰੰਸ ਦੇ ਉੱਪਰ ਹੀ ਉਹਦੀ ਹਾਜ਼ਰੀ ਲੱਗੇਗੀ।
ਤੇ ਤੁਸੀਂ ਅਕਸਰ ਮੈਂ ਅਜਨਾਲੇ ਵੀ ਤੁਹਾਨੂੰ ਮਿਲਦਾ ਰਿਹਾ, ਉਹਨਾਂ ਨੌਜਵਾਨਾਂ ਦਾ ਕੀ ਬਣਿਆ ਜਿਹੜੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਤੋਂ ਇੱਥੇ ਪਹੁੰਚੇ ਸੀ? ਇੱਕ ਨੌਜਵਾਨ ਨੂੰ ਕੁਝ ਦਿਨ ਪਹਿਲਾਂ, ਦੋ ਤਿੰਨ ਦਿਨ ਪਹਿਲਾਂ ਤੁਸੀਂ ਇੱਕ ਸੁਰਖੀਆਂ ਦੇ ਵਿੱਚ ਆਏ ਸੀ, ਇੱਕ ਨੌਜਵਾਨ ਨੂੰ ਦੁਬਾਰਾ ਚੁੱਕਿਆ ਜਾਂਦਾ, ਪੁਲਿਸ ਰਿਮਾਂਡ ਮੰਗਦੀ ਆ, ਤੁਸੀਂ ਉੱਥੇ ਪੇਸ਼ ਹੁੰਦੇ ਹੋ, ਨੌਜਵਾਨ ਦਾ ਰਿਮਾਂਡ ਨਹੀਂ ਮਿਲਦਾ, ਕਿਸੇ ਕਤਲ ਕੇਸ ਦੇ ਵਿੱਚ ਚੱਲਣ ਦੀ ਗੱਲ ਹੋ ਰਹੀ ਸੀ।
ਹਾਂਜੀ, ਆ ਤਿੰਨ ਚਾਰ ਦਿਨ ਪਹਿਲੇ ਦੀ ਗੱਲ ਹੈ ਕਿ ਇੱਕ ਅਮਨਦੀਪ ਸਿੰਘ ਸੀਗਾ ਪੰਜ ਗਰਾਈਆਂ ਤੋਂ, ਉਹਨੂੰ ਇਹਨਾਂ ਨੇ ਉਨਤਾਲੀ ਨੰਬਰ ਐਫ ਆਈ ਆਰ ਜਿਹੜਾ ਜੁਡੀਸ਼ੀਅਲ ਕਸਟਡੀ 'ਚ ਹੈਗਾ ਇਸ ਟਾਈਮ ਤੇ, ਉਹਨੂੰ ਪ੍ਰੋਡਕਸ਼ਨ ਵਾਰੰਟ ਦੇ ਉੱਪਰ ਪੇਸ਼ ਕੀਤਾ ਸੀਗਾ।
ਇਹ ਕਹਿੰਦੇ ਸੀਗੇ ਕਿ ਅਲੈਜ ਕੀਤਾ ਕਿ ਇੱਕ ਦੀਪੂ ਲੱਖੋਵਾਲ ਮਰਡਰ ਕੇਸ ਹੋਇਆ ਸੀਗਾ, ਐਫ ਆਈ ਨੰਬਰ ਨੜਿਨਵੇਂ ਬਟਾ ਚੌਵੀ, ਜਿਹੜਾ ਕਿ ਡਿਊਰਿੰਗ ਐਮਪੀ ਇਲੈਕਸ਼ਨ ਦੇ ਵੇਲੇ ਹੋਇਆ ਸੀਗਾ, ਉਹ 'ਚ ਇਹਨੂੰ ਨਾਮਜ਼ਦ ਕੀਤਾ ਸੀਗਾ ਤੇ ਨਾਮਜ਼ਦ ਕਰਕੇ ਇਹਦਾ ਰਿਮਾਂਡ ਮੰਗਿਆ ਗਿਆ ਸੀ ਸੱਤ ਦਿਨ ਦਾ, ਕਿ ਸਾਨੂੰ ਸੱਤ ਦਿਨ ਦਾ ਰਿਮਾਂਡ ਚਾਹੀਦਾ ਜੀ, ਆਪਾਂ ਪੁੱਛਗਿੱਛ ਕਰਨੀ ਹੈ। ਡਿਊਰਿੰਗ ਪੇਸ਼ੀ ਆਪਣੀ ਸਾਡੀ ਆਰਗੂਮੈਂਟਸ ਹੋਈ ਸੀਗੀ ਕਿ ਨਾਮਜ਼ਦ ਕਿਸ ਬੇਸ ਤੇ ਕੀਤਾ ਗਿਆ ਜੀ, ਸਾਨੂੰ ਦੱਸੋ। ਇਹ ਕਹਿੰਦੇ ਸੀਕ੍ਰੇਟ, ਸਿਰਫ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਉੱਪਰ ਜੀ ਨਾਮਜ਼ਦ ਕੀਤਾ ਗਿਆ। ਤੇ ਉਸ ਬੇਸ ਤੇ ਚਲੋ ਜੀ ਇਹਨੂੰ ਤਿੰਨ ਦਿਨ ਦਾ ਪੁਲਿਸ ਰਿਮਾਂਡ ਮਿਲ ਗਿਆ ਸੀਗਾ ਤੇ ਕੱਲ੍ਹ ਸੰਡੇ ਨੂੰ ਇਹਦੀ ਪੇਸ਼ੀ ਸੀਗੀ ਤੇ ਇਹਨੂੰ ਜੁਡੀਸ਼ੀਅਲ ਕਰਤਾ ਗਿਆ ਜੀ।
ਅੱਛਾ ਐਡਵੋਕੇਟ ਸਾਹਿਬ, ਉਹ ਅੱਸੀ ਤੇ ਨੱਬੇ ਦੇ ਦਹਾਕੇ ਜਿਹੜੀਆਂ ਗੱਲਾਂ ਹੁੰਦੀਆਂ ਹੁੰਦੀਆਂ ਸੀ, ਪੁਲਿਸ ਨੇ ਚੁੱਕ ਲੈਣਾ, ਮਾਰ ਖਪਾ ਦੇਣਾ। ਇੱਕ ਘਟਨਾ ਦਾ ਜ਼ਿਕਰ ਆਉਂਦਾ ਬਠਿੰਡੇ ਦੇ ਵਿੱਚ, ਇੱਕ ਨੌਜਵਾਨ ਨੂੰ ਪ੍ਰਸ਼ਾਸਨ ਚੁੱਕ ਲੈਂਦਾ, ਸੀਆਈਏ ਸਟਾਫ ਚੁੱਕਦਾ ਵਾ, ਇੰਨਾ ਤਸ਼ੱਦਦ ਹੁੰਦਾ ਕਿ ਉਸ ਨੌਜਵਾਨ ਦਾ ਕਤਲ ਹੋ ਜਾਂਦਾ। ਉਹ ਪਰਿਵਾਰ ਕਹਿੰਦਾ ਕਿ ਸਾਡੇ ਤਿੰਨ ਪਰਿਵਾਰ ਸੀ, ਉਹ ਸਹੁਰਿਆਂ ਵਾਲੇ ਪਾਸੇ ਵੀ ਲਾ ਲਓ, ਇੱਧਰਲੇ ਪਾਸੇ ਲਾ ਲਓ, ਕਹਿੰਦੇ ਕਿ ਇੱਕੋ ਹੀ ਨੌਜਵਾਨ ਸਾਡੇ ਕੋਲ ਸੀ, ਉਹ ਵੀ ਇਸ ਦੁਨੀਆ ਤੋਂ ਚਲੇ ਗਿਆ। ਇਸ ਪ੍ਰਸ਼ਾਸਨ ਦੀ ਘਟਨਾ ਨੂੰ ਕਿਵੇਂ ਵੇਖਦੇ ਹੋ? ਸੀਆਈਏ ਸਟਾਫ ਵੱਲੋਂ ਕਰੰਟ ਲਗਾ ਕੇ ਉਹ ਪਰਿਵਾਰ ਇਸ ਟਾਈਮ ਤੇ ਹੌਕੇ ਲੈ ਰਿਹਾ ਕਿ ਸਾਡਾ ਇੱਕ ਹੀ ਨੌਜਵਾਨ ਸੀ, ਉਹ ਵੀ ਖਤਮ ਹੋ ਚੁੱਕਾ।
ਦੇਖੋ, ਜਦੋਂ ਕੋਈ ਵੀ ਬੰਦਾ ਅਰੈਸਟ ਹੁੰਦਾ, ਚਾਹੇ ਝੂਠਾ ਹੁੰਦਾ, ਉਹਦੇ ਨਾਲ ਚਾਰ ਪੰਜ ਜੀ ਮਾਨਸਿਕ ਤੌਰ ਤੇ ਹੀ ਪਰੇਸ਼ਾਨ ਹੋ ਜਾਂਦੇ ਆ, ਠੀਕ ਹੈ ਨਾ। ਅਗਰ ਉਹਨੂੰ ਕੁਝ ਹੋ ਗਿਆ, ਮੰਨ ਲਓ ਇੱਕ ਜ਼ਿੰਦਗੀ ਚਲੇ ਗਈ ਹੈ, ਉਹਦੇ ਨਾਲ ਇੱਕ ਜ਼ਿੰਦਗੀ ਨਹੀਂ ਗਈ, ਉਹਨਾਂ ਸੱਤ ਅੱਠ ਜ਼ਿੰਦਗੀਆਂ ਚਲੇ ਜਾਂਦੀਆਂ, ਸਾਰਾ ਕੁਝ ਉੱਤੇ ਡਿਪੈਂਡ ਹੁੰਦਾ। ਇਹ ਤੇ ਕਿ ਆਪਾਂ ਕਹਿੰਦੇ ਕਿ ਫੇਅਰ ਐਂਡ ਫੇਅਰ ਟਰਾਇਲ ਹੋਣੀ ਚਾਹੀਦੀ ਹੈ, ਫੇਅਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਇਹਦੇ ਉੱਪਰ ਪ੍ਰੋਪਰ ਨਿਗਰਾਨੀ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਇਹ ਮਾਰਿਆ ਗਿਆ, ਇਹ ਤੇ ਬਹੁਤ ਗਲਤ ਹੈ, ਇਨਸਾਨੀਅਤ ਦਾ ਘਾਣ ਹੈ ਜੀ। ਫਿਰ ਦੁਬਾਰਾ ਚੁਰਾਸੀ ਵਾਲਾ ਮਾਹੌਲ ਬਣਾ ਰਹੇ ਨੇ ਇਹ ਤੇ।
ਪਰਿਵਾਰ ਨੇ ਵੀ ਇਹ ਗੱਲ ਕਹੀ ਹੈ ਕਿ ਅੱਸੀ ਤੋਂ ਨੱਬੇ ਦਹਾਕੇ ਤੋਂ ਸੁਣਿਆ ਸੀ ਕਿ ਨੌਜਵਾਨ ਨੂੰ ਚੁੱਕ ਲਿਆ ਜਾਂਦਾ, ਵਾਪਸ ਨਹੀਂ ਆਉਂਦੇ। ਉਹ ਨੌਜਵਾਨ ਸ਼ਾਇਦ ਆਈਲਟਸ ਦਾ ਮਤਲਬ ਕਿ ਸੈਂਟਰ ਜਿਵੇਂ ਚਲਾਉਂਦਾ ਸੀ, ਉੱਥੇ ਟੀਚਰ ਸੀ। ਉਹ ਕਹਿੰਦੇ ਕਿ ਸਾਡਾ ਨੌਜਵਾਨ ਤੇ ਪੁਲਿਸ ਵਾਲਿਆਂ ਦੇ ਬੱਚਿਆਂ ਨੂੰ ਬਾਹਰ ਭੇਜਣ ਵਾਸਤੇ ਸਹਾਇਕ ਹੋਇਆ, ਪਰ ਅੱਜ ਸੀਆਈਏ ਸਟਾਫ ਨੇ ਸਾਡੇ ਨਾਲ ਇਹ ਧੱਕਾ ਕੀਤਾ ਗਿਆ, ਜਿਹਦਾ ਇੱਕ ਨੌਜਵਾਨ, ਛੋਟੇ ਛੋਟੇ ਬੱਚੇ ਸੀ, ਜਿਹਦੀ ਇਸ ਟਾਈਮ ਹੱਤਿਆ ਹੋ ਗਈ।
ਦੇਖੋ, ਜੇ ਆਪਾਂ ਇਨਸਾਨੀਅਤ ਤੌਰ ਤੇ ਦੇਖੀਏ ਹੈ ਤੇ ਗਲਤ ਹੀ ਹੈ। ਕਿਸੇ ਨੂੰ ਕੋਈ ਬੱਚਾ ਆਪਣਾ ਪੜ੍ਹਾਈ ਕਰ ਰਿਹਾ, ਪੜ੍ਹਾ ਰਿਹਾ, ਉਹਦੇ ਉੱਪਰ ਕੋਈ ਇਲਜ਼ਾਮ ਨਾ ਹੋਵੇ, ਕੋਈ ਕ੍ਰਿਮੀਨਲ ਬੈਕਗਰਾਉਂਡ ਨਾ ਹੋਏ, ਤੇ ਉਹ ਜਦੋਂ ਉਹ ਆਪਣਾ ਉਹ ਉਹਨੂੰ ਸਾਹਮਣੇ ਮਰਿਆ ਦੇਖਦੇ ਆ ਤੇ ਉਹਨਾਂ ਦਾ ਕੀ ਬੀਤਦੀ ਹੋਊਗੀ। ਇਹ ਤੇ ਦੇਖੋ ਜੀ ਇਨਸਾਨੀਅਤ ਦਾ ਘਾਣ ਪ੍ਰੋਪਰ ਸਾਹਮਣੇ ਹੀ ਹੋ ਰਿਹਾ, ਸਾਡੇ ਸਾਹਮਣੇ ਹੈ ਕਿ ਕਿਵੇਂ ਬੰਦਿਆਂ ਨੂੰ ਚੁੱਕਿਆ ਜਾ ਰਿਹਾ, ਡਿਬਰੂਗੜ੍ਹ ਭੇਜਿਆ ਭੇਜਿਆ ਜਾ ਰਿਹਾ। ਐਨ ਐਸ ਏ ਸਿਰਫ ਪੰਜਾਬ ਦੇ ਉੱਪਰ ਹੀ ਲੱਗ ਰਹੀ ਹੈ, ਠੀਕ ਹੈ ਨਾ। ਹਰਿਆਣਾ ਦੇ ਵਿੱਚ ਥਾਣਾ ਸਾੜਿਆ ਜਾਂਦਾ, ਕੋਈ ਐਨ ਐਸ ਏ ਨਹੀਂ ਲੱਗਦੀ। ਪੰਜਾਬ ਦੇ ਵਿੱਚ ਆ ਕੇ ਅਜਨਾਲਾ ਮਾੜਾ ਛੋਟਾ ਜਿਹਾ ਕਾਂਡ ਹੁੰਦਾ ਤੇ ਐਨ ਐਸ ਏ ਲਗਾ ਕੇ ਭੇਜ ਦਿੰਦੇ ਆ। ਇਹ ਸਿਰਫ ਪੰਜਾਬ ਨੂੰ ਇੱਕ ਬਦਨਾਮ ਕਰਨ ਰਹੇ ਨੇ, ਪੰਜਾਬੀਅਤ ਨੂੰ ਬਦਨਾਮ ਕਰ ਰਹੇ ਨੇ।
ਐਡਵੋਕੇਟ ਸਾਹਿਬ, ਦੋ ਸਾਲ ਦੀ ਐਨਐਸਏ ਸੁਣੀ ਸੀ, ਬਹੁਤਾਤ ਜਿਹੜੇ ਸਾਡੇ ਨੌਜਵਾਨ ਸੀ ਉਸ ਸਮੇਂ ਦੇ ਵਿੱਚ, ਇਸ ਟਾਈਮ ਆਪਾਂ ਬਜ਼ੁਰਗ ਅਵਸਥਾ 'ਚ ਵੀ ਚਲੇ ਗਏ, ਦੱਸਦੇ ਕਿ ਦੋ ਦੋ ਸਾਲ ਦੀ ਐਨਐਸਏ ਲੱਗੀਆਂ, ਇਹ ਤਿੰਨ ਸਾਲ ਦੀ ਐਨਐਸਏ ਇਸ ਟਾਈਮ ਦਾ ਵਾਧਾ ਹੋ ਚੁੱਕਾ। ਕਹਿੰਦੇ ਕਿ ਇਹ ਵੀ ਇੱਕ ਰਿਕਾਰਡ ਬਣ ਚੁੱਕਾ ਕਿ ਤਿੰਨ ਸਾਲ ਦੀ ਐਨਐਸਏ ਨਹੀਂ ਸੀ ਅਜੇ ਤੱਕ ਲੱਗੀ।
ਮੋਸਟਲੀ ਪਹਿਲੇ ਤਾਂ ਦੋ ਸਾਲ ਦੀ ਕਰਦੇ ਸੀਗੇ ਤੇ ਇਹ ਤੇ ਵੇਖੋ ਭਾਈ ਅੰਮ੍ਰਿਤਪਾਲ ਵਾਰੀ ਇਹਨਾਂ ਨੇ ਤੀਸਰਾ ਸਾਲ ਵੀ ਕਰਤਾ ਜੀ, ਵਧਾਤਾ। ਨਾ ਹੀ ਕੋਈ ਇਹਨਾਂ ਦੀ ਬੈਕਗਰਾਉਂਡ ਸੀਗਾ ਕਿ ਬੇਸ ਸੀਗਾ ਕਿ ਕਿਸ ਬੇਸ ਦੇ ਉੱਪਰ ਐਨ ਐਸ ਏ ਵਧਾਇਆ ਜਾ ਰਿਹਾ। ਤੁਹਾਡੇ ਸਾਹਮਣੇ ਇੱਕ ਲਿਸਟ ਜੀ ਆਈ, ਲਿਸਟ ਦੇ ਵਿੱਚੋਂ ਕਈ ਕਹਿ ਰਹੇ ਨੇ ਆਪਾਂ ਤੇ ਕਿਹਾ ਹੀ ਨਹੀਂ ਹੈ ਜੀ, ਠੀਕ ਹੈ ਨਾ। ਇੱਕ ਸੀ ਪ੍ਰੋਪੋਗਾਂਡਾ ਵਰਤਿਆ ਗਿਆ ਕਿ ਐਨ ਐਸ ਏ ਲਾ ਕੇ ਕਿ ਅੰਮ੍ਰਿਤਪਾਲ ਨੂੰ ਉੱਥੇ ਬਿਠਾ ਦਿਓ ਕਿ ਮਾਨਸਿਕ ਤੌਰ ਤੇ ਬੰਦਾ ਟੁੱਟ ਜਾਵੇ, ਕਿਉਂਕਿ ਇਕੱਲੇ ਰਹਿਣਾ ਵੀ ਬੜਾ ਔਖਾ ਕੰਮ ਹੁੰਦਾ ਹੈ ਜੀ, ਜਦੋਂ ਇੱਕ ਮੈਂਟਲੀ ਤੌਰ ਤੇ ਬੰਦੇ ਨੂੰ ਤੋੜਿਆ ਜਾ ਰਿਹਾ ਜੀ।
ਧੰਨਵਾਦ ਜੀ। ਸਾਡੇ ਨਾਲ ਹੋਰ ਵੀਰ ਆ, ਥੋੜ੍ਹਾ ਅੱਗੇ ਆ ਜਾਓ ਜੀ।
ਮਿਲਣ ਵਾਸਤੇ ਆਏ ਸੀ ਸੰਦੀਪ ਸਿੰਘ ਸੰਨੀ ਨੂੰ ਤੁਸੀਂ?
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਦੱਸ ਦਿਓ ਪਹਿਲਾਂ।
ਮੇਰਾ ਨਾਮ ਪ੍ਰਿਤਪਾਲ ਸਿੰਘ ਜੀ।
ਪਾਲ ਜੀ, ਮਿਲਣ ਵਾਸਤੇ ਆਏ ਸੀ, ਮਿਲਿਆ ਨਹੀਂ ਗਿਆ?
ਜੀ, ਮਿਲਣ ਵਾਸਤੇ ਨਹੀਂ ਮਿਲਿਆ ਨਹੀਂ ਗਿਆ, ਤਾਂ ਰਹਿ ਗਈ ਹੈ। ਚਲੋ, ਕਾਰਨ ਪ੍ਰਸ਼ਾਸਨ ਕਹਿ ਰਿਹਾ ਜੀ ਲਾਅ ਐਂਡ ਆਰਡਰ ਜਿਹੜਾ ਉਹਦੇ ਲਈ ਮੇਨਟੇਨ ਕਰਨ ਵਾਸਤੇ ਉਹਨੂੰ ਨਹੀਂ ਲੈ ਕੇ ਆਏ। ਪਿਛਲੀ ਵਾਰ ਵੀ, ਹਾਂ, ਤਰੀਕ ਪੈ ਚੁੱਕੀ, ਪਿਛਲੀ ਵਾਰ ਵੀ ਆਏ ਸੀ ਤੇ ਉਦੋਂ ਵੀ ਇਹੋ ਹੀ ਇਹਨਾਂ ਨੇ ਕਰ ਦਿੱਤਾ ਸੀ।
ਕਿੰਨੀਆਂ ਕੁ ਤਰੀਕਾਂ ਤੇ ਪਹੁੰਚ ਚੁੱਕੇ ਹੁਣ ਤੱਕ ਤੁਸੀਂ?
ਮੈਂ ਤਕਰੀਬਨ ਚਾਰ ਪੰਜ ਤਰੀਕਾਂ ਤੇ ਉਦੋਂ ਤਾਂ ਆ ਹੀ ਗਏ ਨੇ ਅੱਗੇ ਨਹੀਂ ਮੈਂ, ਲੇਕਿਨ ਉਹ ਜਦੋਂ ਉਹ ਉਹਨਾਂ ਦੇ ਪਿਤਾ ਜੀ ਦਾ ਸੀ ਭੋਗ ਸੀ, ਉੱਥੇ ਦ- ਦਰਸ਼ਨ ਕੀਤੇ ਸੀ, ਉਸ ਤੋਂ ਬਾਅਦ ਨਹੀਂ ਸਾਡਾ ਮਿਲਿਆ ਗਿਆ।
ਅੱਜ ਕੀ ਸੋਚ ਕੇ ਆਏ ਸੀ ਅੱਜ ਵੈਸੇ ਕੀ ਦਿਮਾਗ
ਤੇ ਇਹੋ ਹੀ ਸੋਚ ਕੇ ਤੇ ਇਹੋ ਆਏ, ਚਲੋ ਆਪਣੇ ਯੋਧੇ ਦੇ ਦਰਸ਼ਨ ਕਰਕੇ ਆਉਂਦੇ ਆ, ਤੇ ਚਲੋ ਸਾਡੇ ਆਉਣ ਨਾਲ ਉਹਨਾਂ ਦੀ ਵੀ ਹੌਸਲਾ ਅਫਜ਼ਾਈ ਹੁੰਦੀ ਹੈ ਵੀ ਠੀਕ ਹੈ, ਮੇਰੇ ਮਗਰ ਕੋਈ ਆ ਰਿਹਾ ਹੈ, ਠੀਕ ਹੈ, ਤੇ ਸਾਨੂੰ ਵੀ ਇੱਕ ਬਲ ਮਿਲਦਾ ਵੀ ਸਾਡਾ ਕੋਈ ਭਰਾ ਵਾ ਜਿਹੜਾ ਉਹ ਨੌਜਵਾਨ ਕਿਸੇ ਕਰਕੇ ਕਾਰਜ ਕਰਕੇ ਜਿਹੜਾ ਚ- ਕੌਮੀ ਕਾਰਜ ਕਰਕੇ ਗਿਆ ਵਾ, ਉਹਦੇ ਮਗਰ ਖੜਨਾ ਸਾਡਾ ਮੁੱਢਲਾ ਫਰਜ਼ ਹੈ। ਚਲੋ ਅਸੀਂ ਆਪਣੇ ਜਿੰਨੇ ਵੀ ਕਾਰੋਬਾਰ ਧੰਦਿਆਂ ਨੂੰ ਛੱਡ ਕੇ ਜਾਂ ਜਿਸ ਤਰ੍ਹਾਂ ਵੀ ਆ ਉਹਨੂੰ ਕਰਕੇ ਤੇ ਫਿਰ ਆਏ ਸੀ ਦਰਸ਼ਨ ਕਰਨ ਲਈ, ਤੇ ਚਲੋ ਜੋ ਮਹਾਰਾਜ ਨੂੰ ਮਨਜ਼ੂਰ।
ਨਿਰਾਸ਼ਾ ਆਈ ਪੱਲੇ।
ਇਹ ਤਾਂ ਹੈ ਹੀ ਹੈ ਨਿਰਾਸ਼ਾ।
ਸੰਦੀਪ ਸਿੰਘ ਸੰਨੀ ਉਹ ਨੌਜਵਾਨ ਆ ਜਿਹੜਾ ਸੁਰਖੀਆਂ ਦੇ ਵਿੱਚ ਆਇਆ ਜਦੋਂ ਸੁਧੀਰ ਸੂਰੀ ਦਾ ਕਤਲ ਹੋ ਜਾਂਦਾ। ਸੁਧੀਰ ਸੂਰੀ ਦੇ ਕਤਲ ਦੀ ਵੀਡੀਓ ਸਾਰਿਆਂ ਨੇ ਦੇਖੀ। ਅਚਾਨਕ ਉਸ ਵੀਡੀਓ ਤੋਂ ਬਾਅਦ ਦੇ ਵਿੱਚ ਨੌਜਵਾਨ ਸਰੈਂਡਰ ਕਰ ਦਿੰਦਾ ਵਾ ਆਪਣੇ ਆਪ ਨੂੰ ਤੇ ਲਗਾਤਾਰ ਸੁਰਖੀਆਂ 'ਚ ਰਿਹਾ। ਇਸ ਥਾਂ ਜਗ੍ਹਾ ਦੇ ਉੱਤੇ ਜਦੋਂ ਪੇਸ਼ੀ ਤੇ ਆਇਆ ਸੀ, ਉਹਦਾ ਹੱਥ ਖੜੇ ਕਰਕੇ ਜਾਣਾ ਇੱਕ ਵੱਡਾ ਸੁਨੇਹਾ ਸੀ। ਅੱਜ ਬਹੁਤਾਤ ਜੇ ਆਪਾਂ ਗੱਲ ਕਰੀਏ ਜਥੇਬੰਦੀਆਂ ਦੇ ਨੌਜਵਾਨ ਪਹੁੰਚੇ ਆ, ਐਡਵੋਕੇਟ ਸਾਹਿਬ ਪਹੁੰਚੇ ਆ। ਉਹਨਾਂ ਨੇ ਕਿਹਾ ਕਿ ਤਰੀਕ ਪੈ ਚੁੱਕੀ ਆ, ਸ਼ਾਇਦ ਗਵਾਹ ਨਹੀਂ ਸੀ ਆਏ ਪਹੁੰਚੇ। ਤਰੀਕ ਚਾਰ ਅਗਸਤ ਦੀ ਪੈ ਚੁੱਕੀ ਆ। ਪਰ ਅਜੇ ਜੇ ਦੂਜੇ ਗੱਲਾਂ ਦੀ ਗੱਲ, ਵੀਰਾਂ ਦੀ ਗੱਲ ਕਰਦੇ ਆ, ਪ੍ਰਿਤਪਾਲ ਹੋਣ, ਪਰਮਜੀਤ ਸਿੰਘ ਅਕਾਲੀ ਹੋਵੇ, ਵੀਰ ਰਣਜੀਤ ਸਿੰਘ ਹੋਣ, ਸਾਰੇ ਹੀ ਇੱਕੋ ਗੱਲ ਕਰਦੇ ਸੀ ਕਿ ਅਸੀਂ ਦਰਸ਼ਨ ਕਰਨ ਵਾਸਤੇ ਆਏ ਸੀ, ਅਸੀਂ ਉਸ ਨੌਜਵਾਨ ਨੂੰ ਮਿਲਣ ਵਾਸਤੇ ਆਏ ਸੀ, ਅਸੀਂ ਉਹਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਪਹੁੰਚੇ ਸੀ। ਸੰਦੀਪ ਸਿੰਘ ਸੰਨੀ ਦੀ ਇਸ ਟਾਈਮ ਦੇ ਉੱਤੇ ਫੇਰ ਤਰੀਕ ਪੈ ਚੁੱਕੀ ਆ। ਅਗਲੀ ਤਰੀਕ ਨੂੰ ਕੀ ਇੱਥੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ? ਮਾਣਯੋਗ ਅਦਾਲਤ ਵੱਲੋਂ ਇਸ ਟਾਈਮ ਚਾਰ ਅਗਸਤ ਜਿਹੜੀ ਤਰੀਕ ਪਾ ਦਿੱਤੀ ਗਈ ਆ, ਕੀ ਅਦਾਲਤ ਦੇ ਵਿੱਚ ਪੇਸ਼ ਹੋਣ ਵਾਸਤੇ ਫਿਜ਼ੀਕਲ ਤੌਰ ਤੇ ਉਹਨਾਂ ਨੂੰ ਲੈ ਕੇ ਆਂਦਾ ਜਾਊਗਾ ਜਾਂ ਵੀਡੀਓ ਕਾਨਫਰੰਸ ਰਾਹੀਂ, ਇਹ ਤੇ ਸਮੇਂ ਦੇ ਗਰਭ ਦੇ ਵਿੱਚ ਆ। ਪਰ ਜੇ ਜਥੇਬੰਦੀ ਦੀ ਗੱਲ ਕਰੀਏ, ਜਥੇਬੰਦੀਆਂ ਲਗਾਤਾਰ ਜਦੋਂ ਵੀ ਪਤਾ ਲੱਗਦਾ ਕਿ ਸੰਦੀਪ ਸਿੰਘ ਸੰਨੀ ਦੀ ਤਰੀਕ ਆ, ਜਿਹੜਾ ਸੁਧੀਰ ਸੂਰੀ ਨੂੰ ਕਤਲ ਕਰਨ ਦੇ ਮਾਮਲੇ ਦੇ ਵਿੱਚ ਇਸ ਟਾਈਮ ਦੇ ਉੱਤੇ ਜੇਲ੍ਹ ਦੇ ਵਿੱਚ ਆ, ਸਜ਼ਾ ਭੁਗਤ ਰਿਹਾ, ਉਹਨੂੰ ਮਿਲਣ ਵਾਸਤੇ ਜ਼ਰੂਰ ਤੇ ਤਾਂਤਾ ਜਥੇਬੰਦੀ ਲੱਗ ਜਾਂਦਾ ਵਾ। ਤੇ ਇਸ ਟਾਈਮ ਵੀ ਜੇਲ੍ਹ ਦੇ ਜੇਲ੍ਹ ਤੋਂ ਲੈ ਕੇ ਆਉਣਾ ਸੀ ਜਿਹੜੇ ਇਸ ਟਾਈਮ ਪਟਿਆਲਾ ਜੇਲ੍ਹ ਦੇ ਵਿੱਚ ਆ, ਪਰ ਮਾਣਯੋਗ ਅਦਾਲਤ ਵੱਲੋਂ ਇਸ ਟਾਈਮ ਤਰੀਕ ਪਾ ਦਿੱਤੀ ਗਈ ਆ। ਤਰੀਕ ਆ ਚਾਰ ਅਗਸਤ। ਜਥੇਬੰਦੀ ਵਾਲੇ ਵੀਰ ਕਹਿੰਦੇ ਸੀ ਕਿ ਫੇਰ ਆਵਾਂਗੇ ਸੰਦੀਪ ਸਿੰਘ ਨੂੰ ਮਿਲਣ ਵਾਸਤੇ, ਤਤਪਰ ਸੀ ਕਿ ਅਸੀਂ ਦਰਸ਼ਨ ਕਰਨੇ ਆ। ਕੋਈ ਕਹਿੰਦਾ ਮਿਲਣ ਵਾਸਤੇ ਆਇਆ ਸੀ, ਕੋਈ ਕਹਿੰਦਾ ਦਰਸ਼ਨ ਕਰਨ ਵਾਸਤੇ ਆਇਆ ਸੀ, ਪਰ ਇਸ ਟਾਈਮ ਦੇ ਉੱਤੇ ਚਾਰ ਤਰੀਕ ਪੈ ਚੁੱਕੀ ਆ ਸੰਦੀਪ ਸਿੰਘ ਸੰਨੀ ਦੀ, ਚਾਰ ਅਗਸਤ।